ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਇੱਕ ਬੈੜ ਤਾਜੀ ਸੂਈ ਵੀ ਤੇ ਇੱਕ ਗੱਭਣ ਤੇ ਇੱਕ ਝੋਟੀ ਸੂਈ ਸਵਾਈ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਮੋਬਾਈਲ ਨੰਬਰ ਆਪਣਾ?
62838 71527।
62838 71527। ਪਹਿਲੇ ਨੰਬਰ ਆਪਾਂ ਜਿਹੜੀ ਵੱਛੀ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਇਹ ਪਲੂਨ ਆ ਵੀਰੇ, ਪਹਿਲਾ ਸੂਆ, ਚਾਰ ਦੰਦ ਆ ਮੂੰਹ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਰਾਤ ਸੂਈ ਆ ਬਾਈ, ਮੁਫੜਾ ਨਾਲ।
ਰਾਤ ਸੂਈ ਆ। ਜੇਰ ਜੂਰ ਰੋਕਿਆ?
ਆਪਣੀ ਗਾਰੰਟੀ ਹੋਊ ਵੀਰੇ ਸਾਹਿਬ।
ਬੱਚਾ ਇਹਨੇ ਕੀ ਦੇਤਾ?
ਬੱਚਾ ਵੱਛੀ ਆ ਵੀਰੇ, ਬਹੁਤ ਚੰਗੀ।
ਪਿੱਛੇ ਡੱਬੀ ਹੋਈ ਵੱਛੀ ਆ ਗਈ ਹੈ ਨਾ।
ਬਹੁਤ ਜ਼ਿਆਦਾ ਚੰਗੀ ਬੱਚੀ ਆ।
ਸੋ ਬੱਚੀ ਦੇਖੋ ਬਹੁਤ ਪਿਆਰੀ ਚੰਗੀ ਹਨਾ, ਤੇ ਰਾਤ ਦੀ ਸੂਈ ਵੀ ਆ ਤੇ ਜੇਰ ਜੂ ਜਮਾ ਡਾਨਾ ਹਨਾ।
ਆਪਣੀ ਗਾਰੰਟੀ ਹੈ।
ਤੇ ਧਾਰਾ ਧੁਰਾ ਚੋਣ ਚਵਾ ਦੀ ਓਕੇ ਆ?
ਮਾਰ ਦਿੰਦੇ ਆ ਧਾਰਾਂ, ਇੱਕ ਨੰਬਰ ਆਈ ਚਵਾਈ ਦੀ।
ਸੋ ਧਾਰਾ ਵਗੈਰਾ ਦੇਖੋ ਸਾਫ ਸੁਥਰੀਆਂ। ਸੋ ਚੋਣ ਦੇਖੋ ਜਮਾ ਚੰਗਾ, ਪੂਰਾ ਮੋਟਾ ਮੋਟਾ ਚੋਣਾ, ਸਾਫ ਸੁਥਰਾ ਤੇ ਮੂਹਰੇ ਥਣਾ ਜੇ ਮਾਰਦੀ ਧਾਰਾਂ। ਬਾਕੀ ਜਿਵੇਂ ਪਲੂਣ ਆ, ਕੋਈ ਨਿਆਣਾ ਵਗੈਰਾ ਮੇਰੇ ਹਿਸਾਬ ਪਾਉਣ ਦੀ ਲੋੜ ਨਹੀਂ ਹਨਾ।
ਪੂਰਾ ਵੀ ਨਹੀਂ ਕਰਿਆ ਵੀਰੇ, ਕੋਈ ਔਲ ਨਹੀਂ, ਕੋਈ ਔਲ ਨਹੀਂ ਕਰਿਆ ਸਹੀ ਹੋਵੇ।
ਬਾਕੀ ਫਿੱਟ ਫਾਟ ਲੇਵਾ ਜਮਾ, ਸੋ ਪੂਰਾ ਫਿਟਿੰਗ ਵਾਲਾ ਲੇਵਾ ਜਮਾ, ਬਸ ਠੀਕ ਆ। ਤੇ ਅੰਦਾਜ਼ਾ ਲਾ ਸਕੇ ਦੁੱਧ ਕਿੰਨਾ ਪਾ ਦੂਗੀ ਇਹ?
ਦੁੱਧ ਹੁੰਦਾ ਜੀ ਬੈਠ ਨੇ ਜਾਣਾ 24-25 ਕਿਲੋ ਤੇ, 22-23 ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ ਜੀ।
ਠੀਕ ਹੈ। ਆਪਾਂ ਗਰਮੀ ਹਿਸਾਬ ਲਾ ਕੇ ਚੱਲੇ 20 ਤੋਂ ਪਾਰ ਵਾਲੀ ਤਾਂ ਹੈਗੀ ਆ।
ਬਾਈ 20 ਤੋਂ ਪਾਰ ਤਾਂ ਫੁੱਲ ਜੀ, ਹੱਥ ਨਾਲ ਕੱਲ ਪਰਸੋਂ ਨਹੀਂ ਜਾ ਵੜਨਾ ਇਹਨੇ।
ਠੀਕ ਹੈ।
ਹਾਂਜੀ ਹਾਂ।
ਤੋਰੀ ਬਾਹਰ ਨੂੰ ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਫੋਨ ਤੇ ਹੋਣਗੇ ਜੀ, ਹੋਣਗੇ ਜਾਇਜ਼ ਪਸ਼ੂਆਂ ਦੇ ਹਿਸਾਬ
ਤੋਰੀ ਬਾਹਰ ਨੂੰ। ਸੋ ਫਿਰ ਉਹ ਕੱਦ ਕਾਠ ਵਗੈਰਾ ਤੇ ਮੂੰਹੋਂ ਮੇਰੇ ਹਿਸਾਬ ਨਾਲ ਦੋਂਦੀ ਚੌਕੀ ਹੋਣੀ ਹੈ ਵੀਰੇ ਇਹ।
ਚੌਕੀ ਆ ਵੀਰੇ, ਚੌਕੀ ਆ।
ਸੋ ਮੂੰਹੋਂ ਚੌਗੀ ਚੌਗੀ ਆ ਤੇ ਲੇਵਾ ਲੂਵਾ ਦੇਖੋ ਸਾਫ ਸੁਥਰਾ ਕਰਮ ਵਾਲੇ ਦਾ, ਤੇ ਕੱਦ ਕਾਠ ਬਹੁਤ ਆ, ਚੰਗੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਨੰਗੇ ਲੇਵੇ ਦੀ ਅੱਗੇ ਪਿੱਛੇ ਹਵਾਨਾ ਤੇ ਪੂਰਾ ਫਿਟਿੰਗ ਵਾਲਾ ਹਵਾਨਾ ਤੇ ਦੁੱਧ 20 ਤੋਂ ਪਾਰ ਮੰਨ ਕੇ ਲੈ ਲਿਓ। ਬੂਥੀ ਬਾਥੀ ਚੰਗੀ, ਜਾਤ ਬਰੀਡ ਤੇ ਅੱਖਰ ਉਖਰ ਵੱਛੀ ਦੇ ਬਹੁਤ ਚੰਗੇ ਆ। ਸੂਈ ਸਵਾਈ ਆ, ਧਾਰਾ ਵਗੈਰਾ ਓਕੇ ਆ। ਬੱਚਾ ਇਹਦੇ ਪਿੱਛੇ ਵੱਛੀ ਆ ਜਮਾ ਚੌਗੀ ਆ ਮੂੰਹੋਂ ਤੇ ਲੇਵਾ ਦੇਖ ਸਕਦੇ ਹੋ ਨੇੜੇ ਤੋਂ। ਥਣ ਚਾਰੇ ਨਿਖੜਵੇਂ ਸਾਫ ਸੁਥਰੇ ਵਿੱਚੀ ਤੇ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਸੋਹਣਾ ਹੱਥੀ ਚੋਣ ਵਾਲਾ ਥਣ ਲੱਗਿਆ।
ਬਾਕੀ ਪਲੂਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਜੀ, ਕੋਈ ਐ ਨਹੀਂ ਗੱਲ, ਚਾਹੇ ਸਿਰ ਛੱਡ ਛੱਡ ਕੇ ਬੈਠੀ ਜਾਓ, ਕੋਈ ਚੱਕਰ ਨਹੀਂ ਗਾ, ਜਿਵੇਂ ਰਾਤ ਹਾਂ ਕੋਈ ਔਲਾ ਪਾਉ ਕੋਈ ਐ ਚੱਕਰ ਨਹੀਂ ਪਲੂਨ ਵਾਲਾ ਚੱਕਰ ਨਹੀਂ।
ਜਿਵੇਂ ਮਰਜ਼ੀ ਚੋਈ ਚੱਲੋ ਹਨਾ। ਠੀਕ ਆ, ਓਕੇ। ਤੇ ਅੱਗੇ ਆਪਾਂ ਗੱਲ ਕਰਾਂ 2 ਨੰਬਰ ਤੇ ਗੱਭਣ ਦੀ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲੈ ਜੂਗੀ?
ਇਹ ਲੈ ਜੂ ਹਜੇ 5-6 ਦਿਨ ਜੀ।
5-6 ਦਿਨ ਸੂਣ ਚ ਬਾਕੀ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂ ਅਨੁਮਾਨ?
ਇਹ ਪਲੂਣ ਦਾ 30 ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ।
ਦੁੱਧ ਹੋਊਗੀ 34-35 ਕਿਲੋ, 30 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਪਰਚੇਜ ਕਰ।
ਵੀ 30 ਮੰਨ ਲਏ ਗਰਮੀ ਦੇ ਹਿਸਾਬ ਨਾਲ ਹਨਾ।
ਹਾਂ, 30 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਜਾ, ਆਪਣੀ 30 ਦੀ ਗਾਰੰਟੀ ਹੋਊਗੀ।
ਤੇ ਦਿਨ ਕਿਆ ਕੱਢਦੀ ਆ ਇਹ?
ਦਿਨ 5-4 ਲੈ ਜੂ ਜੀ।
ਸੋ 5-4 ਕੁ ਦਿਨ ਸੂਣ ਚ ਬਾਕੀ, ਤੋਰੀ ਬਾਹਰ ਨੂੰ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, 5-4 ਦਿਨ ਸੂਣ ਚ ਬਾਕੀ ਤੇ 30 ਕਿਲੋ ਦੁੱਧ ਮੰਨ ਕੇ ਇਹਨੂੰ ਤੁਸੀਂ ਪਰਚੇਸ ਕਰ ਸਕਦੇ ਹੋ। ਕੱਦ ਕਾਠ ਬਹੁਤ ਆ ਤੇ ਲੇਵਾ ਫਿਟਿੰਗ ਵਾਲਾ, ਅੱਗੇ ਪਿੱਛੇ ਦਾ ਲੇਵਾ ਜਿੰਦ ਜਾਨ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ ਸਾਫ ਸੁਥਰੀ। ਤੇ ਸੀਮਨ ਵਗੈਰਾ ਤਾਂ ਨਹੀਂ ਪੁੱਛਿਆ ਕਿਹੜਾ ਭਰਿਆ ਬਾਬਾ?
ਨਹੀਂ ਬਈ, ਉਹ ਨਹੀਂ ਪਤਾ ਇਹਨੂੰ।
ਠੀਕ ਹੈ। ਸੋ ਸੀਮਨ ਵਗੈਰਾ ਕੋਈ ਨਹੀਂ ਪਤਾ ਵੀ ਫਲਾਨਾ ਨੋਮੀਨੇਟਡ ਐਰਾ ਵਗੈਰਾ ਲੱਗਿਆ ਵਾ, ਤੇ ਪਰ ਬੱਚੀ ਪੂਰੀ ਜਿੰਦ ਜਾਣਾ ਜਵਾਨ, ਫਿਟਿੰਗ ਵਾਲਾ ਲੇਵਾ, ਜਿਹੜੇ ਹਿਸਾਬ ਦਾ ਲੇਵਾ, ਚਾਹੇ ਆਪਾਂ 7-8 ਸੂਏ ਖਿੱਚ ਲਈਏ, ਇਹਨੂੰ ਕੁਝ ਨਹੀਂ ਹੁੰਦਾ ਇਹਨੂੰ। ਤੇ ਲੇਵਾ ਦੇਖੋ ਜਮਾ ਸਾਫ ਸੁਥਰਾ, ਲੇਵਾ ਨਹੀਂ ਤੋੜਨਾ ਨਾ ਤਾਂ ਬੁੱਢਾਪਣ ਸੋਹ ਕਰੇ ਇਹ। ਤੇ ਅੱਗੇ ਪਿੱਛੇ ਦਾ ਤੇ ਮਿਲਕ ਵੇਨ ਵਗੈਰਾ ਵੀ ਦੇਖੋ ਸੋਹਣੀ ਸਾਫ ਸੁਥਰੀ ਚੰਗੀ ਮਿਲਕ ਵੇਨ ਜਾਂਦੀ ਹੈ। ਤੇ ਥਣ ਚਾਰੇ ਨਿਕੜਵੇਂ ਬਿੱਥੀ ਦੇ ਸਾਫ ਸੁਥਰੇ।
ਨਿਕਲ ਵੀ ਲਈ ਕੋਈ ਆਏ ਨਹੀਂ, ਗਰਮ ਵਾਲਾ ਤਾਂ ਗੱਲ ਨਹੀਂ ਜੀ।
ਠੀਕ ਹੈ, ਠੀਕ ਹੈ। 30 ਕਿਲੋ ਮੰਨ ਲਈਏ ਆਪਾਂ, ਜੱਟ ਸੌਦਾ ਹੈ, ਗਰਮੀ ਹਿਸਾਬ ਨਾਲ ਵੀ ਚੱਲੂ ਹਨਾ।
30 ਕਿਲੋ ਤਾਂ ਜੀ ਨਾਰਮਲ ਦੇਣਾਗਾ ਗਾਣੇ, ਕੋਈ ਐ ਨਹੀਂ ਗੱਲ ਕਿਉਂਕਿ ਜਿੰਦ ਜਾਨ ਵਾਲੀ ਆ, ਵੱਡਾ ਕੱਦ ਕਾਠ ਦੋਨੇ ਵਹਿੜਾਂ।
ਠੀਕ ਆ।
ਕਈ ਵਾਰ ਵਿੱਚ ਨਾ ਵੀਡੀਓ 'ਚ ਵੱਡਾ ਪਸ਼ੂ ਹੁੰਦਾ ਛੋਟਾ ਲੱਗਦਾ, ਛੋਟਾ ਪਸ਼ੂ ਵੱਡਾ ਦਿਖਾਈ ਦਿੰਦਾ ਹੈਗਾ। ਯਾਨੀ ਕਿ ਤੁਸੀਂ ਵੀ ਦੱਸ ਦਿਓ, ਆਪਾਂ ਵੀ ਯਾਨੀ ਕਿ ਦੋਨੇ ਵਹਿੜਾਂ ਨਾਲ ਖੜਾ ਹੋਇਆ ਪਤਾ ਲੱਗਦਾ ਹੈਗਾ। ਪੂਰੇ ਵੱਡੇ ਕੱਦ ਕਾਠ ਦੇ, ਕੋਈ ਛੋਟਾ ਨਹੀਂ ਹੈਗਾ।
ਕੱਦ ਬੈੱਡ ਦਾ ਓਕੇ ਹੈ ਨਾ।
ਹਾਂਜੀ।
ਤੇ ਤੀਜੇ ਨੰਬਰ ਦੀ ਝੋਟੀ ਦੇਖਦੇ ਆਪਾਂ।
ਇਹ ਬਾਈ ਦੂਜਾ ਤੀਜਾ ਸੂਆ ਸੂਈ ਹੈ ਜੀ।
ਤੀਜੇ ਸੋ ਬੱਚਾ ਕੀ ਆ?
ਕਹਿਣ ਨੂੰ ਕਿ ਦੂਜਾ ਕਹਿ ਲਈਏ, ਤੀਜਾ ਸੂਆ ਜੀ।
ਕੱਟਾ ਆ ਗਿਆ।
ਬੱਚਾ ਕੱਟਾ ਗਾ, ਹਫਤੇ ਦਾ ਸੂਆ ਜੀ।
ਹਫ਼ਤਾ ਹੋ ਗਿਆ ਸੂਈ ਨੂੰ।
ਹਾਂ, 10 ਲੀਟਰ ਤੋਂ ਬਾਹਰ ਆਈ ਹੁਣ, 10 ਲੀਟਰ ਜਿਹੜਾ ਵੀ ਮਰਜ਼ੀ ਮਿਲ ਲਿਆ ਆਪਣੇ ਘਰ ਜਾ ਡੰਗ।
ਕਿੰਨਾ ਕੁ ਦੁੱਧ ਹੋਊ ਹੁਣ? ਚੋਣ ਚ ਵਾ ਇੱਕ ਨੰਬਰ ਆ।
ਇੱਕ ਨੰਬਰ ਆ ਜੀ। ਆਪਾਂ ਬੱਚਾ ਹਟ ਕੇ ਧਾਰਾਂ ਵੀ ਮਾਰ ਦਿੰਦੇ ਆ, ਤੋਰ ਕੇ ਦਿਖਾ ਦਿੰਦੇ ਆ ਪਹਿਲਾਂ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਦੇਖ ਸਕਦੇ ਹੋ ਤੇ ਬਾਕੀ ਲੇਵਾ ਵਗੈਰਾ ਦੇਖੋ ਸਾਫ ਸੁਥਰਾ। ਸੋ 10 ਲੀਟਰ ਬੋਲਾ ਤਿਆਰ ਆ ਤੇ ਹਫ਼ਤਾ ਹੋ ਗਿਆ ਸੂਈ ਨੂੰ, ਹਾਲੇ ਮੰਨ ਕੇ ਚਲੋ ਮੈਲਾ ਵਗੈਰਾ ਮਾਰ ਕੇ ਹੋਰ ਵੱਧ ਜੂ।
ਨਹੀਂ, ਮੈਲਾ ਨਹੀਂ ਅਜੇ ਮਾਰਿਆ ਜੀ।
ਠੀਕ ਹੈ, ਦੁੱਧ ਮੰਨ ਕੇ ਚੱਲੀਏ 12 ਕੁ ਲੀਟਰ ਦੇ ਏੜ ਪਾ ਦੂ ਹਨਾ।
12-13 ਲੀਟਰ ਦੇ ਦੇਣਾ ਜੀ ਨਾਰਮਲ।
ਠੀਕ ਹੈ, ਸੋ 12 ਕੁ ਲੀਟਰ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। ਤੇ ਬਾਕੀ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ ਤੇ ਤੀਜਾ ਸੂਆ ਝੋਟੀ ਸੂਈ ਵੀ ਆ। ਕੱਦ ਬੈੱਡ ਵੀ ਚੰਗਾ, ਜਿੰਦ ਜਾਨ ਰਾਜੀ ਸਮੀ ਬੜੀ ਵੀ ਵਧੀਆ ਹੈਗੀ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣਾ ਸਾਫ ਸੁਥਰਾ,
ਗਾਂਆਂ ਵਰਗੀ ਉਹ ਠੰਡੀ ਵੀ, ਕੋਈ ਐਂ ਗਰਮ ਵਾਲਾ ਤਾਂ ਕੰਮ ਹੀ ਨਹੀਂ ਹੈਗਾ, ਜਿੱਥੇ ਪੈਰ ਧਰ ਲਿਆ ਬਸ ਉੱਥੇ ਰੁਕ ਗਿਆ।
ਚੋਣ ਚਵਾ ਦੀ ਜਮਾ ਇੱਕ ਨੰਬਰ ਆ। ਤੇ ਮਗਰ ਥਣਾ ਚ ਮਾਰਦੀ ਧਾਰਾ। ਸੋ ਧਾਰਾਂ ਆਪਾਂ ਮਾਰ ਕੇ ਦਿਖਾਤੀਆਂ, ਚੋਣ ਚਵਾ ਇੱਕ ਨੰਬਰ ਜਮਾ। ਤੇ ਇਹਦਾ ਭਾਵ ਯਾਰ ਕੀ ਹੋਊਗਾ?
ਰੇਟ ਫੋਨ ਤੇ ਹੀ ਕਰ ਲਾਂਗੇ ਜੀ ਆਪਾਂ, ਬਿਲਕੁਲ ਜਾਇਜ਼ ਹੋਣਗੇ ਜਾਨਵਰਾਂ ਦੇ ਹਿਸਾਬ ਨਾਲ।
ਠੀਕ ਹੈ, ਸੋ 62 ਆਪਣਾ ਨੰਬਰ ਕਿੰਨਾ?
62838 71527।
62838 71527। ਤੇ ਦੁੱਧ ਇਹ ਥੱਲੇ 10 ਲੀਟਰ ਬੋਲਾ ਹਾਜ਼ਰ ਆ ਜਾਵਾਂ।
ਹਾਂਜੀ ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।